ਅਸਲਾਮੁ ਵੀਰੋ, ਕੀ ਹਾਲ ਹੈ?
ਅਸਲਾਮੁਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰ ਜੀ, ਜਿਹੜੀ ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਨਾ, ਉਹ ਆਪਣੀ ਇੱਕ ਜ਼ਿੰਦਗੀ ਦਾ ਵਾਕਿਆ ਦੱਸਣ ਦੇ ਹੈ ਕਿ ਉਹਨਾਂ ਨਾਲ ਇੱਕ ਐਸਾ ਵਾਕਿਆ ਪੇਸ਼ ਆਇਆ ਜਿਹੜਾ ਕਿ ਵਾਕਿਆ ਸੁਣ ਕੇ ਨਾ ਯਾਨੀ ਕਿ ਬਾਕੀ ਜਿਹੜੇ ਲੋਕ ਆ ਉਹਨਾਂ ਦੀ ਵੀ ਜ਼ਿੰਦਗੀ ਦੇ ਨਾਲ ਬਦਲਾਅ ਆ ਜਾਏਗਾ, ਉਹਨਾਂ ਦੇ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ ਤੇ ਉਹ ਸੱਚੇ ਮਨ ਨਾਲ ਰੱਬ ਨੂੰ ਯਾਦ ਕਰਨਾ ਸ਼ੁਰੂ ਕਰ ਦੇਣਗੇ।
ਕੀ ਵਾਕਿਆ? ਹਾਂਜੀ, ਇੰਟਰਸਟਿੰਗ ਵੀਰ ਜੀ ਵੀਡੀਓ ਹੈ, ਤੇ ਪਹਿਲੇ ਵੀਡੀਓ ਦੇਖ ਲੈਨੇ ਆ।
ਹਾਂ, ਬਿਲਕੁਲ, ਬਹੁਤ ਜ਼ਬਰਦਸਤ ਕਥਾ। ਖੈਰ, ਪਹਿਲਾਂ ਆਪਾਂ ਚੱਲ ਕੇ ਦੇਖ ਲੈਨੇ ਕਥਾ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਸ਼ੇਅਰ ਕਰ ਦਿਓ।
ਕਰਨਾਲ ਤੋਂ ਮੈਨੂੰ ਫੋਨ ਆਈ, ਚਲੋ ਮੈਂ ਇਸੇ ਤੁਹਾਡਾ ਟਾਈਮ ਨਾ ਜ਼ਾਇਆ ਕਰਾਂ। ਉਸ ਸੱਜਣ ਨੂੰ ਮੈਂ ਅਲਵਰ ਸਮਾਗਮ ਤੇ ਦੇਖਿਆ ਸੀ, ਨੇਤਰ ਉਸਦੇ ਦੋਵੇਂ ਚਲੇ ਗਏ, ਇੱਕ ਸਾਲ ਲਈ ਬਿਲਕੁਲ ਅੰਧਾ ਹੋ ਗਿਆ, ਲਾਠੀ ਦੇ ਸਹਾਰੇ ਤੇ ਚੱਲਦਾ ਸੀ। ਇਲਾਜ ਇੱਕ ਸਾਲ ਦੇ ਚ ਉਸਨੇ ਬੜਾ ਕਰਾਇਆ, ਭਾਰਤ ਦੇ ਚ ਕੋਈ ਵੱਡਾ ਆਈ ਹਸਪੀਟਲ ਉਸਨੇ ਛੱਡਿਆ ਨਹੀਂ, ਸੰਪੰਨ ਘਰਾਣੇ ਦਾ ਹੈ, ਖੂਬ ਪੈਸਾ ਖਰਚ ਕੀਤਾ, ਨਹੀਂ ਹੋਇਆ, ਅੱਖਾਂ ਨਹੀਂ ਆਈਆਂ। ਉਹਦੇ ਆਪਣੇ ਕਹੇ ਮੁਤਾਬਕ ਜ਼ਾਰੋ ਜ਼ਾਰ ਰੋ ਪੈਂਦਾ, ਕਹਿੰਦਾ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਇਆ, ਬਾਣੀਆਂ ਮੈਨੂੰ ਕੰਠ ਸਨ, ਇਸ਼ਨਾਨ ਕਰਕੇ ਮੈਂ ਪਰਕਰਮਾ 'ਚ ਬੈਠ ਜਾਂਦਾ ਸੀ, ਉੱਚੀ ਉੱਚੀ ਸੁਰ ਨਾਲ ਬਾਣੀ ਪੜ੍ਹਦਾ ਸੀ, ਔਰ ਮੈਂ ਅਕਸਰ ਰਾਤ ਦੇ ਬਾਰਾਂ ਵਜੇ ਬੈਠਦਾ ਸੀ, ਸਵੇਰੇ ਤੱਕ ਪੜ੍ਹਦਾ ਹੀ ਰਹਿੰਦਾ ਸੀ, ਪੜ੍ਹਦਾ ਹੀ ਰਹਿੰਦਾ ਸੀ। ਕਹਿੰਦਾ ਅੱਠ ਦਿਨਾਂ ਬਾਅਦ ਮੈਂ ਦੇਖ ਕੇ ਦੰਗ ਰਹਿ ਗਿਆ, ਮੈਨੂੰ ਸਰੋਵਰ ਦੇ ਦਰਸ਼ਨ ਹੋਣ ਲੱਗ ਪਏ, ਮੈਨੂੰ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਲੱਗ ਪਏ। ਰਾਤ ਨੂੰ ਉਸਨੇ ਫੋਨ ਮੈਨੂੰ ਜ਼ਰੂਰ ਕੀਤਾ ਸੀ, ਅਸੀਂ ਕਾਰ ਤੇ ਚੱਲ ਰਹੇ ਹਾਂ ਰਾਤ ਨੂੰ ਹੀ। ਮੈਂ ਕਿਹਾ ਅੱਛਾ, ਮੈਂ ਸਵੇਰੇ ਉਡੀਕ ਕਰਾਂਗਾ, ਸਿੱਧੇ ਆਪਣੇ ਕੋਲ ਹੀ ਆ ਜਾਣਾ। ਪਰ ਪਹੁੰਚੇ ਨਹੀਂ ਸਨ, ਸ਼ਾਇਦ ਸੰਗਤ ਵਿੱਚ ਬੈਠੇ ਹੁਣ ਆ ਗਏ ਤੇ ਕਹਿ ਨਹੀਂ ਸਕਦਾ, ਉੱਥੇ ਟਿਕਾਣੇ ਤੇ ਨਹੀਂ ਪਹੁੰਚੇ। ਇਸ ਤਰ੍ਹਾਂ ਦੇ ਕਰਿਸ਼ਮੇ ਕਦੀ ਕਦੀ ਨੇਚਰ ਦੇ ਵਿੱਚ, ਪ੍ਰਕਿਰਤੀ ਦੇ ਜੋ ਪ੍ਰਗਟ ਹੁੰਦੇ ਨੇ, ਕਰਤੇ ਪੁਰਖ ਦੀਆਂ ਵਡਿਆਈਆਂ। ਕਹਿਣਾ ਪੈਂਦਾ ਕੀ ਉਹਦੇ ਘਰ ਦੇ ਵਿੱਚ ਕੀ ਨਹੀਂ ਹੈ, ਘਰ ਤਾਂ ਤੇਰੇ ਸਭ ਕੁਛ ਹੈ, ਪਰ ਇੱਕ ਸ਼ਰਤ ਹੈ, ਜਿਸ ਦੇ, ਜਿਹਨੂੰ ਦੇ, ਜਿਸ ਦੇ ਸੋ ਪਾਵੇ। ਹੋਰ ਕੋਈ ਦੇਣ ਵਾਲਾ ਵੀ ਨਹੀਂ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਉਹਨੇ ਆਪਣੇ ਹੱਥ 'ਚ ਰੱਖੀ, ਮੈਂ ਹੀ ਵੰਡਾਂਗਾ, ਦੂਜਾ ਨਹੀਂ, ਦੂਜਾ ਨਹੀਂ, ਮੈਂ ਆਪਣੇ ਹੱਥਾਂ ਨਾਲ ਦਿਆਂਗਾ। ਤੇ ਜਦ ਉਸਨੇ ਆਪਣੇ ਹੱਥਾਂ ਨਾਲ ਦੇਣੀ ਹੈ ਤੇ ਇਹ ਕਹਿਣਾ ਫਲਾਣੇ ਬਾਬਿਆਂ ਕੋਲ ਇਹ ਲੱਭ ਪਿਆ, ਫਲਾਣੇ ਬਾਬਿਆਂ ਕੋਲ ਇਹ ਮਿਲ ਗਿਆ, ਇਸ ਤੋਂ ਵੱਡੀ ਹੋਰ ਕਿਹੜੀ ਅਗਿਆਨਤਾ ਹੋਵੇਗੀ।
ਜਾਂ ਫਿਰ ਇਹਨਾਂ ਪੰਕਤੀਆਂ ਨੂੰ ਨਾ ਪੜ੍ਹੋ, ਹੋਰ ਪੰਕਤੀਆਂ ਵੀ ਤੁਹਾਨੂੰ ਸੁਣਾਵਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਬੜੇ ਧਿਆਨ ਨਾਲ ਸੁਣਨਾ, ਮਤਾਂ ਕਿਧਰੇ ਤੁਸੀਂ ਸਮਝੋ ਕਿਸੇ ਹੋਰ ਦੇ ਹੱਥ ਦੇ ਵਿੱਚ ਵੀ ਕੁਛ ਹੈ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਉਹੀ ਕਰਦਾ ਹੈ, ਉਹੀ ਕਰਤਾ ਹੈ, ਉਹੀ ਕਾਰਨ ਹੈ। ਸਭ ਕਰੇ ਕਰਾਇਆ, ਜਰਾ ਮਰਾ ਸਿਰਤ ਸਾਪ, ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਜਨਮ ਮਰਨ, ਕੋਈ ਸਰਾਪ, ਕੋਈ ਦੁੱਖ, ਕੋਈ ਤਕਲੀਫ, ਕੋਈ ਵਿਪਤਾ, ਇਹ ਕੋਈ ਕਿਸੇ ਨੂੰ ਨਹੀਂ ਲਾ ਸਕਦਾ। ਉਹਨੇ ਇੱਕ ਵਿਧਾਨ ਬਣਾਇਆ ਹੋਇਆ ਹੈ, ਉਸ ਵਿਧਾਨ ਦੇ ਮੁਤਾਬਕ ਇਹ ਸਭ ਕੁਝ ਉਸੇ ਤੋਂ ਹੀ ਆਉਂਦਾ ਹੈ। ਫਲਾਣੇ ਨੇ ਮੇਰੇ ਤੇ ਜਾਦੂ ਟੋਣਾ ਕਰ ਦਿੱਤਾ ਜੀ, ਫਲਾਣੇ ਤੇ ਮੇਰੇ ਤਾਂ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਤੂੰ ਜਾਦੂ ਟੋਣੇ ਦਾ ਪੁਜਾਰੀ ਹੈ, ਗੁਰੂ ਦਾ ਪੁਜਾਰੀ ਨਹੀਂ ਹੈ। ਤੇ ਜੇ ਜਾਦੂ ਟੋਣੇ ਨੇ ਤੇਰੇ ਤੇ ਕੁਝ ਕਰ ਦਿੱਤਾ ਤਾਂ ਉਹਨਾਂ ਕੋਲ ਜਾ, ਫਿਰ ਉੱਥੇ ਹੀ ਫਰਿਆਦ ਕਰ, ਫਿਰ ਫਿਰ ਇੱਥੇ ਆਉਣ ਦਾ ਕੀ ਮਤਲਬ ਹੈ? ਕੋਈ ਜਾਦੂ ਟੋਣਾ ਨਹੀਂ ਤੇਰੇ ਤੇ, ਕੋਈ ਜਾਦੂ ਟੋਣਾ ਨਹੀਂ। ਸਰਾਪ ਵੀ ਉਦੋਂ ਲੱਗਦਾ ਹੈ, ਦੁੱਖ ਵੀ ਉਦੋਂ ਲੱਗਦਾ ਹੈ ਜਦ ਕਰਮਾਂ ਅਨੁਸਾਰ ਐਸਾ ਮਾਹੌਲ ਬਣ ਜਾਂਦਾ ਹੈ, ਪ੍ਰਭੂ ਮਾਹੌਲ ਬਣਾ ਦਿੰਦਾ ਹੈ, ਮਿਲਦੇ ਨੇ ਦੁੱਖ, ਮਿਲਦੇ ਨੇ ਦੁੱਖ। ਉਹਦਾ ਬਣਾਇਆ ਵਿਧਾਨ ਹੈ। ਅੱਜ ਇਹ ਫੈਸਲਾ ਕਰ ਲੈਣਾ, ਮੇਰੇ ਕੋਲ ਦੁੱਖ ਹੈ, ਮੇਰੇ ਕਰਮਾਂ ਤੋਂ ਬਿਨਾਂ ਪ੍ਰਭੂ ਨੇ ਮੈਨੂੰ ਨਹੀਂ ਦਿੱਤਾ, ਔਰ ਕੋਈ ਮੇਰੇ ਤੇ ਜਾਦੂ ਟੋਣਾ ਨਹੀਂ ਕਰ ਸਕਦਾ। ਪੰਕਤੀਆਂ ਮੈਂ ਫਿਰ ਤੁਹਾਨੂੰ ਸੁਣਾ ਦਿਆਂ, ਜ਼ਿੰਦਗੀ ਭਰ ਚੇਤੇ ਰੱਖਣੀਆਂ। ਭਾਈ ਰੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪਹਿਲੇ ਪਾਤਸ਼ਾਹ ਜੀ ਦੀ ਇਹ ਵਾਕ ਨੇ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਉਹ ਮੇਰਾ ਬਾਬੁਲ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਸਰਵ ਸ਼ਕਤੀਮਾਨ ਹੈ, ਉਹ ਕਰਤਾ ਵੀ ਹੈ, ਉਹ ਕਾਰਨ ਵੀ ਹੈ, ਉਹ ਆਪਣੀ ਕ੍ਰਿਤ ਦੇ ਵਿੱਚ ਰਮਿਆ ਹੋਇਆ ਹੈ, ਪੂਰਿਆ ਹੋਇਆ ਹੈ, ਇਸ ਵਾਸਤੇ ਸਮਰੱਥ ਹੈ। ਉਹ ਮੇਰਾ ਬਾਬੁਲ ਮਹਾਨ ਹੈ। ਹਾਂਜੀ।
ਜਿਸ ਸਿਮਰਤ ਦੁਖ ਕੋਈ ਨਾ ਲਾਗੈ, ਭਉਜਲ ਪਾਰ ਉਤਾਰਾ।
ਜਿਹਦਾ ਸਿਮਰਨ ਕਰਦਿਆਂ ਆ ਫਿਰ ਕੋਈ ਦੁੱਖ ਨਹੀਂ ਵਿਆਪਦਾ, ਔਰ ਮਨੁੱਖ ਇਸ ਭੈ ਦੇ ਜਲ ਤੋਂ, ਇਸ ਸੰਸਾਰ ਤੋਂ ਪਾਰ ਹੋ ਜਾਂਦਾ ਹੈ, ਸਾਰੀਆਂ ਸੰਸਾਰ ਦੀਆਂ ਸਮੱਸਿਆਵਾਂ ਉਹਦੀਆਂ ਹੱਲ ਹੋ ਜਾਂਦੀਆਂ। ਹਾਂਜੀ।
ਆਦਿ ਜੁਗਾਦਿ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ।
ਅੱਜ ਦੀ ਗੱਲ ਨਹੀਂ, ਮਨੁੱਖਤਾ ਦੇ ਆਦਿ ਕਾਲ ਤੋਂ ਉਹ ਭਗਤਾਂ ਦਾ ਸਦਾ ਰਖਵਾਲਾ ਬਣਿਆ, ਉਹ ਸੰਤਾਂ ਦਾ ਸਦਾ ਰਖਵਾਲਾ ਬਣਿਆ। ਇਸ ਵਾਸਤੇ ਮੈਂ ਤੇ ਉਹਦੀ ਉਸਤਤ ਕਰ ਕਰਕੇ ਹੀ ਆਨੰਦ ਮਾਣਦਾ, ਉਹਦੀ ਉਸਤਤ ਕਰ ਕਰਕੇ ਹੀ ਪਰਮ ਜੀਵਨ ਨੂੰ ਪ੍ਰਾਪਤ ਕਰਦਾ। ਹਾਂਜੀ।
ਨਾਨਕ ਨਾਮ ਮਹਾਰਸ ਮੀਠਾ, ਆਨ ਦਿਨ ਮਨ ਤਨ ਪੀਵਾ।
ਪ੍ਰਭੂ ਦਾ ਨਾਮ, ਉਸ ਦਾ ਨਾਮ ਮਹਾਰਸ ਹੈ, ਮਹਾਰਸ ਹੈ। ਮਿੱਠੇ ਨਾਲ ਤਸ਼ਬੀਹ ਦਿੱਤੀ ਹੈ, ਮਹਾਰਸ ਹੈ। ਮੈਂ ਆਪਣੇ ਇੰਦਰਿਆਂ ਦੇ ਕਟੋਰਿਆਂ ਨਾਲ ਤਨ ਕਰਕੇ ਮਨ ਕਰਕੇ ਪੀ ਰਿਹਾ, ਵੇਖ ਰਿਹਾ, ਵੇਖਣਾ ਵੀ ਪੀਣਾ ਹੈ, ਸੁਣ ਰਿਹਾ, ਸੁਣਨਾ ਵੀ ਪੀਣਾ ਹੈ, ਜਪ ਰਿਹਾ, ਜਪਣਾ ਵੀ ਪੀਣਾ ਹੈ। ਮੈਂ ਵੱਖ-ਵੱਖ ਕਟੋਰਿਆਂ ਦੇ ਰਾਹੀਂ, ਮੈਂ ਵੱਖ-ਵੱਖ ਪਿਆਲਿਆਂ ਦੇ ਰਾਹੀਂ ਉਸ ਨੂੰ ਪੀ ਰਿਹਾ, ਆਨੰਦ ਮਾਣ ਰਿਹਾ। ਹਾਂਜੀ।
ਹਰਿ ਆਪੇ ਲੈ ਮਿਲਾਏ, ਕਿਉ ਵਿਛੋੜਾ ਥੀਵਈ ਬਲਰਾਮ ਜੀਓ।
ਜਿਹੜੇ ਕਈ ਦਫਾ ਕਹਿੰਦੇ ਨੇ ਪ੍ਰਭੂ ਦੇ ਦਰਸ਼ਨ ਹੋਏ ਸਨ, ਮਿਲਿਆ ਸੀ ਪ੍ਰਭੂ, ਪਰ ਹੁਣ ਖੇਡ ਵਿਗੜ ਗਈ ਹੈ। ਨਹੀਂ, ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਏ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਆਪੇ ਆਪਣੇ ਨਾਲ ਮਿਲਾ ਲੈਂਦਾ ਹੈ, ਫਿਰ ਵਿਛੋੜਾ ਕਿਉਂ ਹੋਵੇਗਾ ਹੀ ਨਹੀਂ, ਵਿਛੋੜਾ ਕਿਉਂ ਕਰ ਹੋਵੇਗਾ? ਉਹ ਕਦੀ ਵਿਛੜਦਾ ਹੀ ਨਹੀਂ, ਸਦੀਵੀ ਮਿਲਾਪ ਰਹਿੰਦਾ ਹੈ। ਹਾਂਜੀ।
ਜਿਸਨੂੰ ਤੇਰੀ ਟੇਕ, ਸੋ ਸਦਾ ਸਦ ਜੀਵਾਈ ਬਲਰਾਮ ਜੀਓ।
ਜਿਸ ਨੂੰ ਤੇਰੇ ਤੇ ਭਰੋਸਾ ਹੈ, ਜਿਸ ਨੇ ਤੇਰਾ ਆਸਰਾ ਪਕੜਿਆ, ਜਿਸ ਨੇ ਤੇਰੀ ਟੇਕ ਪਕੜ ਲਈ ਹੈ, ਉਹਨੂੰ ਸਦੀਵੀ ਜੀਵਨ, ਅਧਿਆਤਮਿਕ ਜੀਵਨ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਹਦੇ 'ਚ ਜੰਮਣਾ ਨਹੀਂ, ਜਿਹਦੇ 'ਚ ਬੁਢੇਪਾ ਨਹੀਂ ਤੇ ਜਿਹਦੇ 'ਚ ਮਰਨਾ ਨਹੀਂ। ਭਗਤ ਜੈਦੇਵ ਜੀ ਕੋਲ ਪੁੱਛਿਆ ਗਿਆ ਸੀ, ਨਾਮ ਜਪ ਕੇ ਜੋ ਕੁਝ ਤੁਹਾਨੂੰ ਪ੍ਰਾਪਤ ਹੋਇਆ ਹੈ, ਉਸ ਨਾਲ ਕੀ ਹੋਇਆ ਹੈ, ਉੱਥੇ ਕੀ ਹੈ? ਨਦਨੋਦ ਜਸ ਸਮਣੇ ਜਨਮ ਜਰਾਦ ਮਰਨ ਭਇਮ। ਨਹੀਂ ਆਉਂਦਾ ਜਿਹਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ, ਜਰਾਦ ਬੁਢੇਪੇ ਦਾ ਦੁੱਖ ਤੇ ਮਰਨ ਦਾ ਦੁੱਖ ਨਹੀਂ ਆਉਂਦਾ। ਮਨੁੱਖ ਇਹਨਾਂ ਤੋਂ ਬਚ ਜਾਂਦਾ ਹੈ ਔਰ ਪਰਮ ਆਨੰਦ ਨੂੰ ਪ੍ਰਾਪਤ ਕਰ ਲੈਂਦਾ ਹੈ। ਹਾਂਜੀ।
ਤੇਰੀ ਟੇਕ ਤੁਝਾ ਕੇ ਪਾਈ, ਸਾਚੇ ਸਿਰਜਣਹਾਰਾ।
ਹੇ ਸਿਰਜਣਹਾਰ, ਹੇ ਸੱਚੇ, ਤੇਰਾ ਭਰੋਸਾ ਮੈਂ ਤੇਰੇ ਤੋਂ ਹੀ ਪ੍ਰਾਪਤ ਕੀਤਾ ਹੈ। ਤੇਰੀ ਟੇਕ ਕੋਈ ਹੋਰ ਦੇ ਵੀ ਨਹੀਂ ਸਕਦਾ। ਆਪਣਾ ਦਾਮਨ ਤੂੰ ਆਪ ਹੀ ਪਕੜਾਉਂਦਾ ਹੈ, ਆਪਣੀ ਬਾਂਹ ਤੂੰ ਆਪ ਹੀ ਦਿੰਦਾ ਹੈ। ਹਾਂਜੀ।
ਤੇ ਵੀਰ ਜੀ, ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਇੱਕ ਇਨਸਾਨ ਦੇ ਬਾਰੇ, ਇੱਕ ਅਮੀਰ ਇਨਸਾਨ ਦੇ ਬਾਰੇ ਕਿ ਜਿਹਦੇ ਕੋਲ ਨਾ ਬਹੁਤ ਜ਼ਿਆਦਾ ਮਾਲੋ ਦੌਲਤ ਸੀ, ਬੜੀ ਔਰ ਅਰਬਾਂ ਪਤੀ ਖਰਬਾਂ ਪਤੀ ਸੀ, ਲੇਕਿਨ ਉਹਦੀਆਂ ਅੱਖਾਂ ਚਲ ਗਈਆਂ। ਉਹਨੇ ਬੜਾ ਢਿੱਲ ਲਾਇਆ, ਬੜਾ ਮਾਲੋ ਦੌਲਤ ਖਰਚੀ, ਆਪਣਾ ਬੜਾ ਤਅੱਲਕ ਲੜਾਇਆ, ਲੇਕਿਨ ਇੰਨੇ ਇਲਾਜ ਦੇ ਬਾਵਜੂਦ ਵੀ ਉਹਦੀਆਂ ਅੱਖਾਂ ਵਾਪਸ ਨਹੀਂ ਆ ਸਕੀਆਂ। ਯਾਨੀ ਕਿ ਉਹਨੇ ਆਪਣੀ ਪੂਰੀ ਕੋਸ਼ਿਸ਼ ਕਰ ਲਈ, ਲੇਕਿਨ ਸਹੀ ਨਹੀਂ ਹੋ ਸਕਿਆ। ਫਿਰ ਜਦੋਂ ਉਹਨੇ ਸੱਚੇ ਮਨ ਦੇ ਨਾਲ ਅੱਲਾਹ ਪਾਕ ਦੀ ਜ਼ਾਤ ਨੂੰ ਯਾਦ ਕੀਤਾ, ਮਾਫੀ ਮੰਗੀ ਆਪਣੇ ਗੁਨਾਹਾਂ ਦੀ, ਤੇ ਫਿਰ ਉਹਦੇ ਤੇ ਅੱਲਾਹ ਦੀ ਰਹਿਮਤ ਹੋ ਗਈ।
ਉਹਦੀਆਂ ਅੱਖਾਂ ਵਾਪਸ ਆ ਗਈਆਂ, ਉਹਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਕਿ ਵੀਰ ਜੀ, ਇਹ 'ਚ ਇੱਕ ਸਬਕ ਹੈ ਕਿ ਸਾਨੂੰ ਚਾਹੀਦਾ ਹੈ ਕਿ ਆਪਣੇ ਜਿਹੜੇ ਮਾਲੋ ਦੌਲਤ ਅਗਰ ਅੱਲਾ ਸੋਹਣਾ ਸਾਨੂੰ ਦਿੰਦਾ ਨਾ, ਉਹ ਅਜ਼ਮਾਇਸ਼ ਹੈ।
ਹਾਂਜੀ, ਬਿਲਕੁਲ।
ਸਾਨੂੰ ਉਹ 'ਤੇ ਅਕੜਨਾ ਨਹੀਂ ਚਾਹੀਦਾ ਜਾਂ ਗਰੂਰ ਤਕੱਬਰ ਨਹੀਂ ਕਰਨਾ ਚਾਹੀਦਾ।
ਨਾ, ਬਿਲਕੁਲ ਵੀਰ ਜੀ, ਇਸ ਤਰ੍ਹਾਂ ਹੀ ਆ।
ਜਿੱਲੇ ਅਸੀਂ ਕੋਈ ਵੀ ਬੰਦਾ ਜਿਹਦੇ ਕੋਲ ਮਾਲੋ ਦੌਲਤ ਆ ਜਾਂਦੀ, ਗਰੂਰ ਤਕੱਬਰ ਕਰਨ ਲੱਗ ਪੈਂਦਾ ਨਾ, ਫਿਰ ਅੱਲਾ ਪਾਕ ਉਹਦੀ ਪਕੜ ਕਰਦੇ ਨੇ ਤੇ ਫਿਰ ਉਹਨੂੰ ਯਾਦ ਹੁੰਦਾ ਆਪਣੇ ਗੁਨਾਹਾਂ ਦੇ ਬਾਰੇ, ਤੇ ਜੇ ਤੇ ਸੱਚੇ ਮਨ ਨਾਲ ਤੋਬਾ ਕਰ ਲਏ ਤੇ ਉਹਦੀ ਬਚਤ ਹੋ ਜਾਂਦੀ ਹੈ, ਤੇ ਜੇ ਨਾ ਕਰੇ ਤੇ ਫਿਰ ਉਹ ਇਸ ਦੁਨੀਆ 'ਚ ਵੀ ਸਜ਼ਾ ਪਾਉਂਦਾ ਤੇ ਅਗਲੇ ਜਹਾਨ 'ਚ ਵੀ ਸਜ਼ਾ ਪਾਉਂਦਾ।
ਬਿਲਕੁਲ। ਬਿਲਕੁਲ ਵੀਰ ਜੀ, ਹਕੀਕਤ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਸਲੇ ਕੋਈ ਵੀ ਇਨਸਾਨ ਆ ਨਾ, ਉਹ ਥੋੜ੍ਹਾ ਜਿਹਾ ਜਵਾਨੀ ਦੇ ਵਿੱਚ ਆਉਂਦਾ ਵੈ ਤੇ ਉਹ ਆਪਣੀ ਜਵਾਨੀ ਨੂੰ ਵੇਖ ਕੇ ਕਹਿੰਦਾ ਵੈ ਕਿ ਮੇਰੇ ਵਰਗਾ ਹੈ ਹੀ ਨਹੀਂ ਕੋਈ ਦੁਨੀਆ, ਮੈਂ ਜਨਾਬ ਕਹਿ ਲਓ ਕਿ ਹਰ ਚੀਜ਼ ਨੂੰ ਫਨਾ ਕਰ ਦਾਂਗਾ।
ਹਾਂ, ਮੈਂ ਸਭ ਨਾਲੋਂ ਤਾਕਤਵਰ ਮੈਂ ਹੀ ਹਾਂ।
ਲੇਕਿਨ ਅੱਲਾ ਸੋਹਣੇ ਦੀ ਜ਼ਾਤ ਕੋਲੋਂ ਹਮੇਸ਼ਾ ਝੁਕ ਕੇ ਰਹਿਣਾ ਚਾਹੀਦਾ ਵੈ, ਉਹਦੀ ਕਹਿ ਲਓ ਕਿ ਕਰਨੀ ਚਾਹੀਦੀ ਹੈ, ਸ਼ੁਕਰ ਅਦਾ ਕਰਨਾ ਚਾਹੀਦਾ। ਸਾਦੇ ਲਫ਼ਜ਼ਾਂ ਦੇ ਵਿੱਚ ਇੱਕ ਖਿਆਲ ਰੱਖਣਾ ਚਾਹੀਦਾ ਉਹਦੀ ਰਾਇਆ ਦਾ, ਜਿਸ ਵਾਸਤੇ ਅੱਲਾ ਸੋਹਣੇ ਨੇ ਸਾਨੂੰ ਪੈਦਾ ਕੀਤਾ ਵੈ। ਇਹ ਚੀਜ਼ਾਂ ਵਾ, ਜਿਸ ਲਈ ਇਨਸਾਨ ਹੈ ਵੀਰ ਜੀ ਭੁੱਲ ਜਾਂਦਾ ਨਾ, ਦੁਨੀਆਂਦਾਰੀ ਦੇ ਵਿੱਚ ਚਲਾ ਜਾਂਦਾ ਤੇ ਉਹ ਹਰ ਚੀਜ਼ ਨੂੰ ਵੀਰ ਜੀ ਭੁੱਲ ਜਾਂਦਾ ਵਾ।
ਹੂੰ ਹੂੰ
ਜਿਸ ਤਰ੍ਹਾਂ ਦੇਖੋ, ਕਥਾ ਦੇ ਵਿੱਚ ਵੀ ਇੱਕ ਸਬਕ ਹੈਗਾ ਵਾ, ਤੁਸੀਂ ਵੀ ਅੱਗੇ ਦੱਸਿਆ ਕਿ ਜਿੰਨਾ ਚਿਰ ਅਸੀਂ ਵੀਰ ਜੀ ਅੱਲਾ ਸੋਹਣੇ ਦੀ ਜ਼ਾਤ ਦਾ ਸ਼ੁਕਰ ਨਹੀਂ ਨਾ ਅਦਾ ਕਰਾਂਗੇ, ਅਸੀਂ ਕਿਸੇ ਕੰਮ ਦੇ ਨਹੀਂ ਹੈਗੇ।
ਬਿਲਕੁਲ।
ਅਸੀਂ ਵੀਰ ਜੀ ਦੇਖੋ ਪੈਸੇ ਨੂੰ ਅਸੀਂ ਕਹਿੰਦੇ ਜਿਸ ਕੋਲ ਪੈਸਾ ਆ ਜੇ ਉਹ ਹੀ ਜਨਾਬ ਉਹ ਹੀ ਸਾਰਾ ਕੁਛ ਹੈ। ਨਹੀਂ, ਇਹ ਝੂਠ ਹੈ ਵੀਰ ਜੀ। ਦੇਖੋ, ਨਹੀਂ ਖਰੀਦੀ ਜਾ ਸਕਦੀ।
ਕਿ ਹਰ ਚੀਜ਼ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ।
ਫਿਰ ਦੇਖੋ ਨਾ ਵੀਰ ਜੀ, ਸਾਨੂੰ ਅੱਲਾ ਪਾਕ ਦੀ ਜ਼ਾਤ ਨੇ ਦੇਖੋ ਹੱਥ ਦਿੱਤੇ ਆ, ਅੱਖ ਦਿੱਤੀ ਹੈ, ਕੰਨ ਦਿੱਤੇ ਆ, ਪੂਰਾ ਇੱਕ ਨਿਜ਼ਾਮ ਬਣਾਇਆ ਵਾ ਵੀਰ ਜੀ, ਜਿਹੜਾ ਤੁਸੀਂ ਕਰੋੜਾਂ ਅਰਬਾਂ ਦੇ ਮਾਲਕ ਹੋ ਤੁਸੀਂ ਅਗਰ ਆਪਣੇ ਆਪ 'ਚ ਦੇਖੋ।
ਹਾਂਜੀ,
ਲੇਕਿਨ ਵੀਰ ਜੀ ਸਾਡਾ ਕੀ ਹੈ, ਅਗਰ ਸਾਡੇ 'ਤੇ ਥੋੜ੍ਹੀ ਜਿਹੀ ਮੁਸ਼ਕਲਾਤ ਆ ਜਾਂਦੀ ਤੇ ਅਸੀਂ ਗਿਲੇ ਸ਼ਿਕਵੇ ਸ਼ੁਰੂ ਕਰ ਦਿੰਦੇ, ਯਾ ਅੱਲਾ ਸੋਹਣਿਆ ਕੀ ਕਰਨ ਡਿਆ ਮੈਂ, ਮੈਂ ਹੀ ਤੈਨੂੰ ਨਜ਼ਰ ਆਇਆ ਮੈਂ। ਹਰ ਤਰ੍ਹਾਂ ਦੇ ਅਸੀਂ ਪੁੱਠੇ ਖਿਆਲਾਤ ਦਿਮਾਗ ਦੇ ਵਿੱਚ ਵੀਰ ਜੀ ਪੈਦਾ ਕਰ ਲੈਂਦੇ ਹਾਂ।
ਇਨਸਾਨ ਇਨਸਾਨ ਦੀ ਨੇਚਰ ਹੀ ਐਂਦੀ ਹੈ ਕਿ ਉਹਨੂੰ ਜਦੋਂ ਥੋੜ੍ਹਾ ਦੁੱਖ ਹੁੰਦਾ ਨਾ ਤਾਂ ਉਹ ਸ਼ਿਕਵੇ ਸ਼ੁਰੂ ਕਰ ਦਿੰਦਾ।
ਹਾਂ, ਦੁੱਖ ਹੁੰਦਾ। ਤੇ ਇਸ ਕਰਕੇ ਵੀਰ ਜੀ ਅਗਰ ਕੋਈ ਤੁਹਾਡੇ ਕੋਲ ਅੱਲਾ ਸੋਹਣੇ ਨੇ ਤੁਹਾਡੇ 'ਤੇ ਕਰਮ ਕੀਤਾ ਵਾ, ਪੈਸਾ ਆ ਗਿਆ, ਜਾਂ ਤੁਹਾਨੂੰ ਅੱਲਾ ਸੋਹਣੇ ਨੇ ਇੱਕ ਤਾਕਤ ਦਿੱਤੀ ਹੈ, ਇੱਕ ਜਵਾਨੀ ਦਿੱਤੀ ਹੈ, ਤੇ ਉਹਦਾ ਇਸਤੇਮਾਲ ਚੰਗੇ ਲਫ਼ਜ਼ਾਂ ਨਾਲ ਕਰਨਾ ਚਾਹੀਦਾ, ਚੰਗੇ ਤਰੀਕੇ ਨਾਲ।
ਅੱਛਾ, ਪੋਜ਼ਿਟਿਵ ਰਾਹ 'ਚ ਕਰਨਾ ਚਾਹੀਦਾ, ਹਾਂਜੀ, ਤਾਂ ਕਿ
ਹਾਂ, ਚੰਗੇ ਤਰੀਕੇ ਨਾਲ ਵੀਰ ਜੀ। ਦੇਖੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਖਿਆਲ ਹੋਵੇ ਤੁਹਾਨੂੰ ਦੂਸਰਿਆਂ ਦਾ, ਉਹਦੀ ਦਿੱਤੇ ਹੋਏ ਦਾ ਸ਼ੁਕਰ ਕਰੋ ਤੇ ਦੂਸਰਿਆਂ ਦਾ ਖਿਆਲ ਕਰੋ,
ਆਹ ਗਰੀਬਾਂ ਦੀ ਮਦਦ ਕਰੋ। ਅਗਰ ਅੱਲਾ ਨੇ ਦੌਲਤ ਦਿੱਤੀ ਤੇ ਗਰੀਬਾਂ ਦਾ ਖਿਆਲ ਕਰੋ, ਫਿਰ ਸੱਚੇ ਮਨ ਨਾਲ ਰੱਬ ਨੂੰ ਯਾਦ ਕਰੋ।
ਖਿਆਲ ਕਰੋ, ਯਾਦ ਕਰੋ। ਬਿਲਕੁਲ,
ਜਦੋਂ ਤੁਸੀਂ ਸੱਚੇ ਮਨ ਨਾਲ ਰੱਬ ਨੂੰ ਯਾਦ ਕਰੋਗੇ ਨਾ, ਤੇ ਤੁਹਾਡੇ ਅੰਦਰ ਗਰੂਰ ਤਕੱਬਰ ਆਏਗਾ ਹੀ ਨਹੀਂ, ਤੁਸੀਂ ਆਜਜ਼ੀ ਨਾਲ ਰਹੋਗੇ।
ਹਾਂ ਬਿਲਕੁਲ ਵੀਰ ਜੀ, ਜਿਸਲੇ ਜਿਸਲੇ ਤੁਸੀਂ ਆਜਜ਼ੀ 'ਚ ਜਾਓਗੇ ਨਾ ਤੇ ਫਿਰ ਉਹਦੀ ਜ਼ਾਤ ਹੋਰ ਖੁਸ਼ ਹੋਏਗੀ, ਫਿਰ ਉਹ ਤੁਹਾਡੇ ਕਹਿ ਲਓ ਕਿ ਹੋਰ ਅੱਲਾ ਸੋਹਣਾ ਤੁਹਾਨੂੰ ਤਰੱਕੀਆਂ ਦੇਵੇਗਾ।
ਬਾਕੀ ਵੀਰੋ, ਤੁਹਾਨੂੰ ਸਾਡੀ ਕਥਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।